ਦਰਸ਼ਕਾਂ ਨੂੰ ਦੱਸਦਿਆਂ ਮੈਂ ਇੰਨਾ ਹੈਰਾਨ ਹੋਇਆ, ਮੈਂ ਕਿਹਾ ਸੋਹਣੀਆਂ ਸੋਹਣੀਆਂ ਜਿਹੜੀਆਂ ਮਿਰਚਾਂ ਲਾਲ, ਪੀਲੀਆਂ, ਹਰੀਆਂ ਵੀ ਸਾਡੀ ਜ਼ਰਖੇਜ਼ ਮਿੱਟੀ 'ਚ ਪੈਦਾ ਹੋ ਰਹੀਆਂ। ਸੱਚੀਓ ਮੈਂ ਤੁਹਾਨੂੰ ਦੱਸਾਂ ਦਵਿੰਦਰ ਜੀ, ਮੈਨੂੰ ਇਉਂ ਲੱਗਦਾ ਸੀ, ਮੈਂ ਕਿਹਾ ਇੰਪੋਰਟ ਹੁੰਦੀਆਂ ਹੋਣਗੀਆਂ ਕਿਤੋਂ ਨਾ, ਵੀ ਸਾਡੇ ਬੰਦੇ ਆਪਦੇ ਕਿਸਾਨ ਇਹਨੂੰ ਕਿੱਥੇ ਪੈਦਾ ਕਰਦੇ ਹੋਣੇ ਆ।
ਰਮਨਦੀਪ, ਜਿਹੜੀ ਚਰਨ ਛੋਹ ਪ੍ਰਾਪਤ ਧਰਤੀ ਕਹਿ ਕੇ ਆਪਾਂ ਗੱਲ ਮੁਕਾ ਦਿੰਦੇ ਨਾ, ਆਹ ਏ ਉਹ, ਆਹ ਏ ਵੀ ਇਹਦੇ ਵਿੱਚ ਕੀ ਕੁਛ ਪਿਆ,
ਹਾਂ, ਆਹ ਹੀ ਚਰਨ ਛੋਹ ਪ੍ਰਾਪਤ ਧਰਤੀ ਹੈ। ਇੱਕ ਬੂਟਾ, ਇੱਕੋ ਹੀ ਪੌਦਾ, ਇਹਨੂੰ ਲਾਲ ਕਰੀ ਜਾਂਦਾ, ਦੂਆ ਨਾਲ ਪੀਲੀ ਕਰੀ ਜਾਂਦਾ, ਇੱਕ ਹਰੀ ਕਰੀ ਜਾਂਦਾ।
ਦੂਆ ਨਾਲ ਵਾਲਾ ਪੀਲੀ ਕਰੀ ਜਾਂਦਾ,
ਔਰ ਮੈਂ ਹੈਰਾਨ ਹੋਇਆ ਅੱਜ ਤੁਹਾਡੇ ਕੋਲ ਸੁਣ ਕੇ ਕਿ ਸ਼ਿਮਲਾ ਮਿਰਚ ਜਿਹੜੀ ਕੈਪਸੀਕਮ ਕਹਿੰਦੇ ਅੰਗਰੇਜ਼ੀ 'ਚ ਆਪਾਂ, ਇਹ ਤਿੰਨ ਤਰ੍ਹਾਂ ਦੀ ਨਹੀਂ ਹੈ। ਦਵਿੰਦਰ ਸਿੰਘ ਹੋਰੀ ਦੱਸਦੇ ਆ ਵੀ ਇਹ ਪੰਜ ਤਰ੍ਹਾਂ ਦੀ ਵੀ ਹੈ। ਕਿਹੜੇ ਕਿਹੜੇ ਰੰਗ? ਕਾਫੀ ਕਲਰ ਆ ਗਿਆ ਇੱਕ,
ਕਾਫੀ, ਬੈਂਗਣੀ ਤੇ ਸੰਗਤਰੀ
ਕਮਾਲ ਆ। ਮੈਂ ਹੁਣੇ ਵੇਖਿਆ ਇੱਕ ਬੂਟੇ ਨੂੰ ਇੱਥੇ ਕਾਫੀ ਕਲਰ ਬਣਿਆ ਵੀ ਪਿਆ ਉਹਦਾ।
ਕਾਫੀ ਲੱਗਿਆ। ਹਾਂ, ਇਹਦੇ 'ਚ ਮੰਨ ਲਓ ਜਿੰਨੀ ਇਨੋਵੇਸ਼ਨ ਵਰਲਡ 'ਚ ਹੋ ਰਹੀ ਹੈ, ਸਾਡੇ ਕੋਲ ਓਨਾ ਅਜੇ ਉਰੇ ਪਹੁੰਚ ਨਹੀਂ ਰਿਹਾ।
ਹਾਂ ਹਾਂ,
ਅਸੀਂ ਲੈ ਆਉਂਦੇ ਹਾਂ ਆਪਣੇ ਆਪ ਲਈ, ਆਪਣੇ ਭਾਈਚਾਰੇ ਲਈ, ਯਾਰ ਜਿਹੜੇ ਮਿੱਤਰ ਪਿਆਰੇ ਨੇ ਉਹਨਾਂ ਨੂੰ ਕੋਈ ਇੱਦਾਂ ਦੀ ਚੀਜ਼ ਦਈਏ ਜਿਹੜੀ ਅਦਭੁਤ ਹੋਵੇ, ਉਹ ਉਹਦੇ 'ਤੇ ਅਸੀਂ ਲੱਗੇ ਰਹਿੰਦੇ ਹਾਂ।
ਅੱਛਾ, ਹਾਂ ਹਾਂ, ਹਾਂਜੀ ਹਾਂਜੀ ਹਾਂਜੀ, ਹਾਂ।
ਪਰ ਮੈਂ ਇੰਨਾ ਤੁਹਾਨੂੰ ਜ਼ਰੂਰ ਰਮਨਦੀਪ ਦੱਸਦਾ ਵੀ ਜਿਹੜੀ ਆਪਣੀ ਧਰਤੀ ਹੈ ਵਰਲਡ ਦੀ ਅਮੀਰ ਧਰਤੀ ਹੈ।
ਮੈਂ ਤਾਂ ਪਿੰਡ ਚੋਂ ਆਇਆ ਜੀ, ਤੁਹਾਨੂੰ ਸੱਚ ਦੱਸਾਂ ਵੀ ਅਸੀਂ ਤਾਂ ਘਰੇ ਭਿੰਡੀਆਂ ਭੁੰਡੀਆਂ ਲਾ ਲਈਆਂ, ਪਾਲਕ ਪੁਲਕ ਲਾ ਲਈ, ਤੇ ਵੱਧ ਤੋਂ ਵੱਧ ਕੋਈ ਵੱਡੀ ਛਾਲ ਮਾਰੀ ਤਾਂ ਹਰੀ ਸ਼ਿਮਲਾ ਮਿਰਚ ਆਉਂਦੀ ਸੀ, ਕਿਉਂਕਿ ਮੇਰੀ ਫੇਵਰੇਟ ਆ ਇਹ।
ਬਿਲਕੁਲ।
ਪੀਲੀਆਂ ਤਾਂ ਸਾਨੂੰ ਪਤਾ ਹੀ ਬਹੁਤ ਲੇਟ ਲੱਗੀਆਂ ਵੀ ਲਾਲ ਵੀ ਹੈਗੀ ਆ ਤੇ ਪੀਲੀਆਂ ਵੀ ਹੈਗੀਆਂ। ਤੁਹਾਡੇ ਕੋਲੋਂ ਮੈਂ ਸ਼ੁਰੂਆਤ ਕਰੂੰਗਾ, ਪੁੱਛਣਾ ਚਾਹੂੰਗਾ, ਜਿਹੜਾ ਬੰਦਾ ਕਣਕ ਤੇ ਝੋਨਾ ਛੱਡ ਕੇ ਪੰਜਾਬ ਦੇ ਵਿੱਚ ਹੋਰ ਖੇਤੀ ਕਰਨ ਦੀ ਗੱਲ ਕਰਦਾ ਨਾ, ਉਹਨੂੰ ਸਭ ਤੋਂ ਪਹਿਲਾਂ ਤਾਂ ਉਹਦਾ ਟੱਬਰ ਕਹਿੰਦਾ ਵੀ ਇਹ ਹਿੱਲ ਗਿਆ, ਇਹਦੇ ਦਿਮਾਗ 'ਚ ਨੁਕਸ ਪੈ ਗਿਆ। ਫਿਰ ਸਮਾਜ ਕਹਿੰਦਾ ਵੀ ਯਾਰ ਕਿੱਡਾ ਬੌਰਾ ਹੋਇਆ, ਇਹਨੂੰ ਸਮਝ ਨਹੀਂ ਆਉਂਦੀ, ਚੰਗਾ ਭਲਾ ਸਿਸਟਮ ਸੀਗਾ ਵੀ ਮੱਝ ਵੇਚ ਕੇ ਘੋੜੀ ਲਈ ਦੁੱਧ ਪੀਣੋਗੇ ਤੇ ਲਿੱਦ ਚੁੱਕਣੀ ਪਈ। ਤੁਸੀਂ ਇੱਧਰ ਕਿਵੇਂ ਆ ਗਏ ਫਿਰ?
ਰਮਨਦੀਪ, ਜਦੋਂ ਬੰਦਾ ਜ਼ਿੰਦਗੀ ਦੇ ਵਿੱਚ ਆਉਂਦਾ, ਥੋੜ੍ਹੀ ਜਿਹੀ ਦੁਨੀਆਦਾਰੀ ਨੂੰ ਵੇਖਦਾ, ਉਹ ਆਪਣੀ ਜਗ੍ਹਾ ਤਲਾਸ਼ਦਾ ਵੀ ਮੈਂ ਕਿੱਥੇ ਖੜਾ।
ਮੈਂ ਕਿੱਥੇ ਖੜਾ?
ਉਹ ਜਦੋਂ ਤੱਕ ਕੋਈ ਪਰਮਾਤਮਾ ਵੱਲੋਂ ਐਡੀ ਕਿਰਪਾ ਹੋਵੇ, ਬੰਦਾ ਆਪਣੇ ਆਪ ਨੂੰ ਦੇਖਦਾ ਹੋਵੇ ਵੀ ਯਾਰ ਮੈਂ ਜੇ ਆਇਆ ਮੈਂ ਕੁਝ ਕਰਨਾ, ਤਾਂ ਫਿਰ ਉਹ ਡਿਸਾਈਡ ਕਰਦਾ ਇਹਨਾਂ ਚੀਜ਼ਾਂ ਨੂੰ।
ਹੂੰ ਹੂੰ
ਦੋਏ ਚੀਜ਼ਾਂ ਬੰਦੇ ਨੂੰ ਕੰਮ ਕਰਾਉਂਦੀਆਂ ਨੇ, ਜਾਂ ਤਾਂ ਸ਼ੌਕ ਜਾਂ ਮਜਬੂਰੀ।
ਹੂੰ।
ਮੇਰੀ ਤਾਂ ਰਮਨਦੀਪ ਮਜਬੂਰੀ ਸੀ।
ਉਹ ਸਰਤਾਜ ਕਹਿੰਦਾ ਨਾ, ਚਾਰ ਹੀ ਤਰੀਕਿਆਂ ਨਾਲ ਬੰਦਾ ਕਰੇ ਕੰਮ ਸਦਾ, ਸ਼ੌਂਕ ਨਾਲ, ਪਿਆਰ ਨਾਲ, ਲਾਲਚ ਜਾਂ ਡੰਡੇ ਨਾਲ।
ਮੈਂ ਕਿਹਾ
ਤੁਹਾਡਾ ਸ਼ੌਂਕ ਸੀ?
ਹਾਂ, ਤੁਸੀਂ ਸਰਤਾਜ ਦੀ ਗੱਲ ਕਰੀ, ਅਸੀਂ ਦੇਸ਼ ਭਗਤ ਯੂਨੀਵਰਸਿਟੀ ਲੱਗਣਾ ਸੀ ਉਹਨਾਂ ਨੇ, ਸਾਨੂੰ ਉਹਨਾਂ ਨੇ ਰਾਜਾ ਗਿੱਲ ਦੇ ਘਰੇ ਮਿਲੇ ਸੀ ਤੇ ਉਹਨੇ ਸਾਡੇ ਨਾਲ ਸਾਡੀ ਖੇਤੀ ਸੰਬੰਧੀ ਗੱਲਾਂ ਕਰੀਆਂ।
ਅੱਛਾ, ਹਾਂ
ਮੈਨੂੰ ਉਹਨਾਂ ਨੇ ਇੱਕ ਗੱਲ ਕਹੀ, ਕਹਿੰਦਾ ਦਵਿੰਦਰ ਅੱਜ ਮੈਂ ਵੋਲਵੋ ਗੱਡੀ ਲਈ ਆ, ਵੀ ਉਹਦਾ ਮੈਂ 1699 ਨੰਬਰ ਲਿਆ।
ਹਾਂ, ਅੱਛਾ,
ਕਹਿੰਦਾ 1 2 3 ਯਾਰ ਆਪਾਂ 1699 ਨੂੰ ਆਪਾਂ ਆਪਣੀ ਆਜ਼ਾਦੀ ਦਾ ਵਰਾ ਵੀਰੇ, ਚਾਹੇ ਮੈਂ ਮੁੜ ਕੇ ਕੁਛ ਵੀ ਲਿਆ, ਮੈਂ ਵੀ 1699 ਲਿਆ।
ਵਾਹ, ਬੜੀ ਵੱਡੀ ਗੱਲ ਕਹੀ।
ਵੀ ਇਹ ਜਿਹੜੀਆਂ ਚੰਗੀਆਂ ਚੀਜ਼ਾਂ ਨੇ ਉਧਰ ਉਧਰ ਹੀ ਟ੍ਰਾਂਸਫਰ ਹੋ ਜਾਂਦੀਆਂ ਨੇ।
ਬਿਲਕੁਲ ਠੀਕ ਹੈ।
ਵੀ ਇਸ ਲਈ ਜਿਹੜਾ ਇਹ ਖਿੱਤਾ ਆਪਣਾ, ਅੱਜ ਆਪਾਂ ਗੱਲਾਂ ਕਰਨੀਆਂ ਨੇ।
ਹਾਂ,
ਮੈਂ ਦਰਸ਼ਕਾਂ ਨੂੰ ਇੱਕ ਵੀਰ ਗੱਲ ਜ਼ਰੂਰ ਰਿਕੁਐਸਟ ਕਰੂੰਗਾ ਵੀ ਅੱਜ ਬੇਸ਼ੱਕ ਲੰਬੀ ਹੋਵੇ ਗੱਲ, ਮੈਂ ਚਾਹੁੰਦਾ ਵੀ ਇਹਨੂੰ ਆਪਾਂ ਇੱਕ ਅੱਜ ਸੁਣਿਓ ਜ਼ਰੂਰ।
ਸੁਣ ਲਓ।
ਅਸੀਂ ਜੋ ਮੇਰੇ 32 ਸਾਲ ਦੇ ਐਕਸਪੀਰੀਅੰਸ ਨੇ, ਉਧਰੋਂ ਕੁਐਸਚਨ ਵਾਲਾ ਵੀ ਬੰਦਾ ਬਾਬੇ ਦੀ ਕਿਰਪਾ ਨਾਲ ਬਹੁਤ ਕਮਾਈ ਵਾਲਾ ਹੈ, ਤੇ ਮੈਂ ਜੋ ਮੈਨੂੰ ਆਉਂਦਾ ਮੈਂ ਇਮਾਨਦਾਰੀ ਨਾਲ ਦੱਸੂਗਾ, ਮੈਂ ਇੱਕ ਵੀ ਪਰਸੈਂਟ ਕੋਈ ਗੱਲ ਛੁਪਾਊਂਗਾ ਨਹੀਂ। ਮੈਂ ਅੱਜ ਤੁਹਾਡੇ ਔਨ ਕੈਮਰਾ ਕਹਿਣਾ।
ਬਿਲਕੁਲ ਠੀਕ। ਜੱਟ ਮੰਡੀ ਤੋਂ ਲੰਡਨ ਦੀ ਮੰਡੀ ਤੱਕ ਪਹੁੰਚਣ ਦਾ ਸਫ਼ਰ ਬੇਸ਼ੱਕ ਬਹੁਤ ਵੱਡਾ ਹੈ, ਬੜਾ ਅਰਸਾ ਲੱਗ ਗਿਆ, ਪਰ ਮੈਂ ਇਹ ਚਾਹੂੰਗਾ ਕਿ ਇਹ ਸਫ਼ਰ ਦੇ ਵਿੱਚ ਬਹੁਤ ਸਾਰੀਆਂ ਚੁਣੌਤੀਆਂ ਤਾਂ ਆਈਆਂ ਹੋਣਗੀਆਂ। ਉਦੋਂ ਪਹਿਲਾਂ ਆਪਾਂ ਖੇਤੀ ਦੀ ਗੱਲ ਸ਼ੁਰੂ ਕਰ ਲਈਏ, ਨਾਲ ਨਾਲ ਆਪਾਂ ਬੈਕਗ੍ਰਾਉਂਡ ਤੇ ਵੀ ਗੱਲ ਕਰਦੇ ਜਾਵਾਂਗੇ। ਅੱਜ ਕੱਲ੍ਹ ਤੁਸੀਂ ਕਿੰਨੇ ਏਕੜ ਦੇ ਵਿੱਚ ਸ਼ਿਮਲਾ ਮਿਰਚ ਦੀ ਖੇਤੀ ਕਰਦੇ ਹੋ?
ਰਮਨਦੀਪ, ਉਰੇ ਮੇਰੇ ਕੋਲ 7 ਪੋਲੀ ਹਾਊਸ ਨੇ, ਉਹਨਾਂ ਦੇ ਵੱਖ-ਵੱਖ ਆਕਾਰ ਨੇ।
ਹੂੰ
ਇਹ ਜਿਹੜਾ ਸਾਡਾ ਵੈਦਰ ਆ, ਇਹ ਹਿਊਮਿਡਿਟੀ ਜ਼ਿਆਦਾ, ਇਹਦੇ 'ਚ ਨਮੀ ਜ਼ਿਆਦਾ, ਹਵਾ 'ਚ ਜ਼ਿਆਦਾ ਨਮੀ ਹੋਣ ਦੇ ਕਾਰਨ ਜਿਹੜੀਆਂ ਮਿਰਚ ਦੀਆਂ ਸਮੱਸਿਆਵਾਂ ਨੇ, ਇਹਦੇ ਉੱਤੇ ਕੀੜੇ ਆਉਂਦੇ ਨੇ ਜਿਹੜੇ, ਉਹ ਘੱਟ ਆਉਂਦੇ ਨੇ।
ਹੂੰ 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 ਠੀਕ ਹੈ,
ਉਹਨਾਂ ਦੇ ਫੇਫੜੇ ਛੋਟੇ ਹੁੰਦੇ ਨੇ, ਉਰੇ ਹਵਾ ਭਾਰੀ ਕਰਕੇ ਉਰੇ ਉਹਨਾਂ ਨੂੰ ਰਹਿਣਾ ਔਖਾ।
ਠੀਕ ਹੈ,
ਜੇ ਆਪਾਂ ਬਠਿੰਡੇ ਵਾਲੇ ਪਾਸੇ ਜਾਂਦੇ ਹਾਂ, ਉੱਥੇ ਹਵਾ 'ਚ ਨਮੀ ਘੱਟ ਹੁੰਦੀ, ਉੱਥੇ ਚਿੱਟੀ ਮੱਖੀ ਦਾ ਆਪਾਂ ਕਿੱਡਾ ਅਟੈਕ ਸੁਣਿਆ, ਉਹ ਇੱਕ ਬੈਲਟ ਹੋਰ ਹੈ।
ਓਕੇ, ਠੀਕ ਹੈ। ਅੱਛਾ,
ਜਿਵੇਂ ਹੁਣ ਇੱਕ ਪਾਲਿਸੀ ਬਣੀ ਹੈ ਆਪਣੀ ਪੰਜਾਬ ਸਰਕਾਰ ਨੇ ਬਣਾਈ ਹੈ, ਉਹ ਧਰਾਤਲ ਦੇ ਆਧਾਰ ਤੇ ਵੰਡ ਕੇ ਡਿਜ਼ਾਈਨ ਕਰੀਏ ਵੀ ਇੱਥੇ ਸੂਟੇਬਲ ਫਸਲਾਂ ਕਿਹੜੀਆਂ ਨੇ, ਕਿਹੜੀ ਹੋ ਸਕਦੀ ਆ।
ਕਿੱਥੇ ਕਿੱਥੇ ਕਿਹੜੀ ਫਸਲ ਹੋ ਸਕਦੀ ਹੈ ਜੇ ਵਿਦੇਸ਼ 'ਚ ਹੈ?
ਫਿਰ ਹਾਂ, ਉਹ ਮਾਡਲ ਦੇ ਉੱਤੇ ਜੇ ਉਰੇ ਆਪਾਂ ਉਧਰ ਨੂੰ ਆਪਾਂ ਇੱਕ ਵਾਰ ਤੁਰ ਪਏ, ਜਿਹੋ ਜਿਹਾ ਆਪਣੇ ਵੈਦਰ ਚ ਦਾਵਾਂ, ਮੈਂ ਕਹਿੰਦਾ ਵੀ ਦੁਨੀਆ ਆਪਣੇ ਪੈਰ ਵਰਗੀ ਵੀ ਨਹੀਂ।
ਹਾਂ, ਹੂੰ ਠੀਕ ਹੈ। ਇਹ ਜਿਹੜੀ ਸ਼ਿਮਲਾ ਮਿਰਚ ਹੈ, ਇਹ ਸਾਂਭ ਸੰਭਾਲ, ਵਾਤਾਵਰਨ, ਰੇਹਾਂ ਸਪਰੇਆਂ, ਪਾਣੀ, ਲੇਬਰ ਕੀ ਕੀ ਚਾਹੁੰਦੀ ਹੈ?
ਅਸਲ ਤਾਂ ਇਹ ਹਾਜ਼ਰੀ ਚਾਹੁੰਦੀ ਆ।
ਠੀਕ ਹੈ।
ਹਾਜ਼ਰੀ ਚਾਹੁਣ ਤੋਂ ਬਾਅਦ ਤੁਸੀਂ ਬੂਟਿਆਂ ਦੇ ਨਾਲ ਰੋਜ਼ ਹੱਥ ਮਿਲਾਉਣਾ ਕੇ, ਇਹ ਬੋਲਦੇ ਆ।
ਹੂੰ
ਇਹ ਕਈ ਬੰਦਿਆਂ ਨੂੰ ਗੱਲ ਇਹ ਥੋੜ੍ਹੀ ਜਿਹੀ ਟੇਢੀ ਲੱਗ ਜਾਂਦੀ ਹੈ, ਪਰ ਜਦੋਂ ਤੁਸੀਂ ਇਹਦੇ 'ਚ ਰੋਜ਼ ਆਉਂਦੇ ਹੋ, ਇਹ ਤੁਹਾਡੇ ਨਾਲ ਤੁਹਾਨੂੰ ਇੱਕ ਰੋਜ਼ ਮਿਲਦੇ ਆ।
ਹੂੰ
ਪਾਣੀ ਲੋੜ ਤੋਂ 10 20 ਨਹੀਂ 50 100 ਗੁਣਾ ਅਸੀਂ ਵੱਧ ਲਾ ਰਹੇ ਹਾਂ।
ਠੀਕ ਹੈ,
ਅਸੀਂ ਜੇ ਬਾਹਰ ਗਏ, ਉੱਥੇ ਜਾ ਕੇ ਉਹਨਾਂ ਦੀ ਪੈਕੇਜ ਪ੍ਰੈਕਟਿਸ ਨੂੰ ਦੇਖਿਆ ਵੀ ਉਹ ਪਾਣੀ ਕਿੰਨਾ ਲਾਉਂਦੇ ਸੀ, ਪਾਣੀ ਅਸੀਂ ਵੀ ਘਟਾਇਆ। ਆਪਾਂ ਕੱਲਾ ਪਾਣੀ ਨਹੀਂ ਲਾਉਣਾ ਰਮਨਦੀਪ, ਆਪਾਂ ਨੂੰ ਦੇਸੀ ਕਰ ਲਈਏ ਜੱਟ ਕਾ ਭਾਸ਼ਾ ਚ, ਆਪਾਂ ਨੂੰ ਇਹ ਮਿਰਚ ਹਾਂ।
ਜ਼ਿਆਦਾ ਵਧੀਆ ਲੱਗੂ। ਹਾਂ,
ਹੁਣ ਮੰਨ ਲਓ ਆਪਾਂ ਇੱਕ ਕੜਾਹ ਪ੍ਰਸ਼ਾਦ ਬਣਾਉਣਾ, ਉਹ 'ਚ ਚਾਰ ਚੀਜ਼ਾਂ ਨੇ, ਆਟਾ ਹੈ, ਚੀਨੀ ਹੈ, ਘਿਓ ਤੇ ਪਾਣੀ।
ਹੂੰ ਹੂੰ
ਜੇ ਤਾਂ ਆਪਾਂ ਚਾਰੇ ਪਾ ਲਈਏ ਕੜਾਹੀ 'ਚ, ਅੱਗ ਜਾਲ ਦਈਏ, ਲੇਵੀ ਬਣ ਜਾਂਦੀ ਹੈ। ਜੇ ਪਹਿਲਾਂ ਘਿਓ ਗਰਮ ਕਰ ਲਈਏ, ਫਿਰ ਉਹ 'ਚ ਆਟਾ ਪਾ ਲਈਏ, ਫਿਰ ਉਹਦੇ ਵਿੱਚ ਆਪਾਂ ਚੀਨੀ ਪਾ ਲਈਏ, ਫਿਰ ਪਾਣੀ ਪਾ ਲਈਏ, ਫਿਰ ਉਹ ਪ੍ਰਸ਼ਾਦ ਬਣਦਾ।
ਹੂੰ ਤਰਤੀਬ ਵਾਈਜ਼ ਪਾਈਏ ਤਾਂ।
ਜਿਹੜਾ ਕੁਝ ਤੁਸੀਂ ਇਹਨੂੰ ਬੂਟੇ ਨੂੰ ਦੇਣਾ, ਉਹ ਤੁਹਾਨੂੰ ਤਰਤੀਬ ਆਉਣੀ ਚਾਹੀਦੀ ਹੈ।
ਹੂੰ
ਇਹਦੇ ਥੱਲੇ ਜਿਹੜਾ ਸਕੰਜਮੀ ਵਾਲਾ ਘੋਲ ਬਣਾਉਣਾ, ਤੁਹਾਨੂੰ ਪਤਾ ਹੋਣਾ ਚਾਹੀਦਾ ਵੀ ਇਹ ਕੈਲਸ਼ੀਅਮ ਦੇ ਨਾਲ ਆਹ ਚੀਜ਼ ਨਹੀਂ ਰਲਦੀ, ਵੇਚਣ ਵਾਲੇ ਤੁਹਾਨੂੰ ਵੇਚ ਜਾਂਦੇ ਨੇ, ਪਰ ਤੁਹਾਨੂੰ ਪ੍ਰੈਕਟੀਕਲੀ ਸਿੱਖਣਾ ਪਊਗਾ ਚੀਜ਼ ਨੂੰ ਵੀ ਕਿਹੜੀ ਚੀਜ਼ ਕਿਹਦੇ ਨਾਲ ਨਹੀਂ ਪਾਉਣੀ।
ਹੂੰ ਹੂੰ
ਉਹ ਇੱਕ ਅਸੀਂ ਇੱਥੇ ਸੁਸਾਇਟੀ ਦੇ ਵਿੱਚ ਇੱਕ ਛੋਟੇ ਛੋਟੇ ਕੋਰਸ ਵੀ ਰੱਖੇ ਨੇ, ਜਿਹੜੀਆਂ ਬੇਸਿਕ ਚੀਜ਼ਾਂ ਅਸੀਂ ਬੰਦੇ ਨੂੰ ਦੱਸ ਸਕੇ, ਜਿੱਥੇ ਬੰਦਾ ਨੁਕਸਾਨ ਹੁੰਦਾ ਵੀ ਨੁਕਸਾਨ ਨਾ ਹੋਵੇ।
ਸੁਸਾਇਟੀ ਤੁਹਾਡੀ, ਤੁਸੀਂ ਸੁਸਾਇਟੀ ਬਣਾ ਕੇ ਖੇਤੀ ਕਰਦੇ ਹੋ, ਉਹਦੇ 'ਚ ਤੁਸੀਂ ਵੱਡੀ ਗਿਣਤੀ 'ਚ ਫਾਰਮਰ ਹੋ, ਤੁਸੀਂ ਇੱਕ ਵੋਕੇਸ਼ਨਲ ਕੋਰਸ ਵੀ ਸ਼ੁਰੂ ਕੀਤਾ ਵੇ, ਰਾਈਟ?
ਬਿਲਕੁਲ। ਫਾਰਮਰ ਜੀ, ਹਾਂਜੀ ਬਿਲਕੁਲ ਬਿਲਕੁਲ ਜੀ। ਉਹਦਾ ਕਾਰਨ ਇਹੀ ਆ ਵੀ ਸਾਡਾ ਨੁਕਸਾਨ ਨਾ ਹੋਵੇ, ਕਿਉਂ ਜਿਹੜੀਆਂ ਅਸੀਂ ਕੁੱਟ ਖਾਧੀ ਆ ਉਹ ਹਰ ਬੰਦਾ ਨਹੀਂ ਖਾਊਗਾ।
ਹੂੰ ਹੂੰ
ਜੋ ਰਮਨਦੀਪ ਨੇ ਜਰਨਲਿਜ਼ਮ 'ਚ ਇੰਨਾ ਕੁਝ ਝੱਲਿਆ, ਅੱਜ ਵਾਲਾ ਜਵਾਕ ਉਹ ਤਾਂ ਦੂਏ ਮਹੀਨੇ ਕਹੂਗਾ ਵੀ ਡੈਡੀ ਪਾਪਾ ਮੈਂ ਹੋਰ ਕੁਝ ਕਰ ਲੈਂਦਾ।
ਮੈਂ ਹੁਣ ਚਾਹੂੰਗਾ ਕਿ ਜਿਹੜੇ ਇੰਟਰਵਿਊ ਦੇ ਰਾਹੀਂ ਬੈਠੇ ਹੋਏ ਆ, ਇਹਨਾਂ ਨੂੰ ਆਪਾਂ ਇੱਕ ਵੋਕੇਸ਼ਨਲ ਕੋਰਸ ਕਰਾ ਦਈਏ ਇਸ ਇੰਟਰਵਿਊ 'ਚ। ਜਿਵੇਂ ਜਿਵੇਂ ਮੈਂ ਪੁੱਛਦਾ ਜਾਊਂਗਾ, ਆਪਾਂ ਸਵਾਲ ਤੁਸੀਂ ਜਵਾਬ ਦਿੰਦੇ ਜਾਇਓ। ਇਹ ਬੂਟਾ ਪਨੀਰੀ ਲਾਉਣ ਦਾ ਸਮਾਂ ਕਿਹੜਾ ਹੁੰਦਾ?
1 ਜੁਲਾਈ ਨੂੰ ਇਹਦੀ ਆਪਾਂ ਪਨੀਰੀ ਪਾਉਂਦੇ ਆ, 1 ਅਗਸਤ ਨੂੰ ਇਹ ਖੇਤ 'ਚ ਆ ਜਾਂਦੀ ਆ। 80 ਤੋਂ 85 ਦਿਨਾਂ ਬਾਅਦ ਇਹ ਰੰਗ ਵਟਾਉਣ ਲੱਗ ਜਾਂਦੀ ਆ।
ਠੀਕ ਆ।
ਇਹਦੇ ਲਈ ਟੈਂਪਰੇਚਰ ਰਾਤ ਦਾ 20 ਡਿਗਰੀ, ਦਿਨ ਦਾ 30 ਡਿਗਰੀ ਸੂਟੇਬਲ ਆ।
ਬਿਲਕੁਲ।
ਇਹਦੇ ਵਿੱਚ ਸ਼ੁਰੂਆਤ ਦੇ ਵਿੱਚ ਇਹਦੀ ਜੜ ਨੂੰ ਪ੍ਰੋਬਲਮਸ ਆਉਂਦੀਆਂ ਨੇ, ਜਿਹੜੀਆਂ ਕਿ ਉਹਦੇ 'ਚ ਮਰ ਜਾਂਦੇ ਨੇ ਬੂਟੇ, ਉਹਨੂੰ ਅੰਗਰੇਜ਼ੀ ਮੋਰਟੈਲਿਟੀ ਕਹਿੰਦੇ ਨੇ, ਆਪਾਂ ਪੰਜਾਬੀ 'ਚ ਕਹਿੰਦੇ ਬੂਟਾ ਸੁੱਕ ਗਿਆ।
ਓਕੇ, ਠੀਕ ਹੈ।
ਵੀ ਉਹਦੇ ਲਈ ਲੋੜ ਤੋਂ ਵੱਧ ਪਾਣੀ ਅਸੀਂ ਪਹਿਲੇ ਮਹੀਨੇ ਇਹਨੂੰ ਅਸੀਂ ਪਾਣੀ ਸਿਸਟਮ ਨਾਲ ਨਹੀਂ ਦਿੰਦੇ, ਉਹਨੂੰ ਮੈਨੂਅਲ ਡੱਬਿਆਂ ਨਾਲ ਦਿੰਦੇ ਹਾਂ।
ਡੱਬਿਆਂ ਨਾਲ ਦਿੰਦੇ ਹੋ।
ਉਹਦੇ ਵਿੱਚ ਬੂਟਾ ਇੱਕ ਮੰਨ ਲਓ ਲੱਗਿਆ ਹੋਇਆ ਪਰ ਜਦ ਉਹਦੀ ਏਜ ਹੋ ਗਈ, ਉਹਦੀਆਂ ਜੜ੍ਹਾਂ ਡਿਵੈਲਪ ਹੋ ਗਈਆਂ, ਹੁਣ ਇੱਕ ਬੂਟੇ ਦੀ ਜੜ ਹੈ ਨਹੀਂ, ਪਾਣੀ ਆਪਾਂ ਦੇਈ ਜਾਂਦੇ ਗਿੱਠ ਦੂਰ, ਉਹਨੂੰ ਕਦੋਂ ਮਿਲੂਗਾ?
ਇਹਦੇ 'ਚ ਡ੍ਰਿਪ ਸਿਸਟਮ ਨਹੀਂ ਲੱਗਦਾ? ਲੱਗਿਆ ਹੋਇਆ। ਹੂੰ
ਉਹ ਜਦੋਂ ਆਪਾਂ ਟੀਕੇ ਲਾਉਂਦੇ ਜਿਵੇਂ ਛੋਟੇ ਛੋਟੇ ਆਪਾਂ ਬੱਚਿਆਂ ਦੇ, ਉਦਾਂ ਹੀ ਇਹਦੇ ਟ੍ਰੀਟਮੈਂਟ ਹੁੰਦੇ ਛੋਟੇ ਛੋਟੇ।
ਹਾਂ ਹਾਂ। ਇੱਕ ਬੂਟਾ ਜਿਹੜਾ ਹੈਗਾ ਉਹ ਕਿੰਨੀਆਂ ਫਸਲਾਂ ਦਿੰਦਾ?
ਇਹ ਸਾਲ ਦੇ ਵਿੱਚ ਜਿਹੜੀ ਸ਼ਿਮਲਾ ਮਿਰਚ ਹੈ, ਇਹਦੀ ਇੱਕ ਹੀ ਕ੍ਰੌਪ ਹੈ, 1 ਅਗਸਤ ਤੋਂ ਲੈ ਕੇ 15 ਜੂਨ ਤੱਕ ਇਹ ਹਾਂ, ਜਿਵੇਂ ਮੌਸਮ ਵਧੀਆ ਫੇਵਰ ਹੋਇਆ, ਇਹਦਾ ਝਾੜ ਵੱਧ ਨਿਕਲਣ ਲੱਗ ਜਾਣਾ।
ਤੋੜੀ ਜਾਓ, ਲੱਗੀ ਜਾਓ ਤੇ ਤੋੜੀ ਜਾਓ। ਹਾਂ
ਜਦ ਹੁਣ ਸਨਲਾਈਟ ਘਟ ਗਈ, ਹੁਣ ਇਹਨੇ ਹੌਲੀ ਹੌਲੀ ਘਟ ਜਾਣਾ।
ਹਾਂ,
ਗਾਹਾਂ ਅੱਗੇ ਜਾ ਕੇ ਨਵਾਂ ਫੁੱਲ ਚੱਕ ਕੇ ਫਰਵਰੀ ਮਾਰਚ ਦੇ ਵਿੱਚ, ਫਿਰ ਇਹਨੇ ਅਪ੍ਰੈਲ ਮਈ ਦੇ ਵਿੱਚ ਵੱਧ ਜਾਣਾ।
ਬਿਲਕੁਲ। ਇੱਕ ਬੂਟੇ ਨੂੰ ਕਿੰਨੇ ਕੁ ਲੱਗ ਜਾਂਦੇ ਆ ਇਹ ਐਵਰੇਜ?
ਇਹ 2 ਕਿਲੋ ਐਵਰੇਜ ਆਪਾਂ ਨੂੰ ਬੂਟਾ ਦੇ ਦਿੰਦਾ।